ਸਤਿ ਸ੍ਰੀ ਅਕਾਲ। ਅੱਜ ਹੋ ਗਈ ਸੀ ਮਿਤੀ ਦੋ ਨਵੰਬਰ ਤੇ ਚਰਚੇ ਹੋ ਗਏ ਸੀ ਵੱਡੇ। ਆਪਾਂ ਜਾਣਾ ਸੀ ਦੁਆਬੇ ਦੇ ਵੱਡੇ ਖੇਡ ਮੇਲੇ 'ਚ। ਜਿੱਦਾਂ ਕਿ ਸਾਰਿਆਂ ਨੂੰ ਪਤਾ ਹੀ ਹੈ, ਆਪਣਾ ਜੈਟ ਜਿਹੜਾ ਇੰਜਣ ਹੋਣ ਦੇ ਲਈ ਖੜਾ ਖਰਾਬ ਹੈ, ਇਸ ਲਈ ਹਰਮਨ ਧੂਰੀ ਜੀ ਨੇ ਆਪਾਂ ਨੂੰ ਮਲੇਰਕੋਟਲੇ ਤੋਂ ਬੜਾ ਟਾਈਮ ਦੇ ਨਾਲ ਪਿਕ ਕਰ ਲਿਆ ਸੀ ਤੇ ਫਿਰ ਅਸੀਂ ਪਹੁੰਚੇ ਜੀ ਲੁਧਿਆਣੇ। ਉੱਥੋਂ ਧੁੰਨਾ ਭਾਜੀ, ਸਾਡੇ ਜ਼ਿੰਦਗੀ ਦੇ ਮਾਣ ਧੁੰਨਾ ਭਾਜੀ ਨੇ ਸਾਨੂੰ ਕਰਵਾਇਆ ਅੱਧਾ ਘੰਟਾ ਵੇਟ ਤੇ ਕਰਵਾ ਦਿੱਤਾ ਸਾਨੂੰ ਟੂਰਨਾਮੈਂਟ ਤੋਂ ਲੇਟ। ਧੁੰਨਾ ਭਾਜੀ ਨੂੰ ਨਾਲ ਅਸੀਂ ਗੱਡੀ ਦੇ ਵਿੱਚ ਲੈ ਕੇ ਪਹੁੰਚ ਗਏ ਜੀ ਉੱਗੀ, ਕਾਲੇ ਸੰਘਿਆਂ ਦਾ ਇਲਾਕਾ, ਜ਼ਿਲ੍ਹੇ ਜਲੰਧਰ ਦੀ ਧਰਤੀ ਆ, ਨਕੋਦਰ ਦੇ ਏਰੀਏ ਦੇ ਵਿੱਚ ਬਹੁਤ ਵਧੀਆ ਖੇਡ ਮੇਲਾ ਸੀ। ਫਾਈਨਲ ਡੇ ਸੀ ਅੱਜ ਤੇ ਗੱਲਾਂ ਲੱਗਣੀਆਂ ਸੀ ਟਿਕਾਣੇ। ਆਪਣਾ ਸਾਥੀ ਖੇਡ ਬੁਲਾਰਾ ਕਾਕਾ ਭਾਈ ਰੂਪਾ, ਰਾਜਾ ਹੀਰਾ ਤੇ ਨਾਲ ਸੁੱਖ ਢੀਂਡਸੇ ਦੀ ਸਾਊਂਡ ਲੱਗੀ ਆ, ਮਨੀ ਮਸੀਤਾਂ ਭਰਾ, ਸਾਰੇ ਵੀਰ ਪੁੱਜੇ ਹੋਏ ਸੀ ਤੇ ਰੌਲਾ ਰੱਪਾ ਸਾਰਾ ਇਹਦਾ ਸੀ ਅੱਜ ਵੀ ਫੋਰ ਟਰੈਕਟਰ ਕਿਹੜਾ ਖਿਡਾਰੀ ਜਿੱਤੇਗਾ। ਗੱਲ ਹੋਣੀ ਸੀ ਸ਼ਾਮਾਂ ਤੱਕ ਸਮੇਂ ਦੀ ਤੇ ਆਪਣਾ ਫੇਵਰੇਟ ਪਲੇਅਰ ਚੱਲਦੇ ਸਮੇਂ ਦਾ ਗੱਗੂ ਗਿੱਲ ਬਣਾਉਂਦਾ ਬਾਲ ਦੀ ਇੱਲ। ਜਦ ਨੂੰ ਆਪਾਂ ਆਏ ਤੇ ਕੁਆਟਰ ਫਾਈਨਲ ਮੈਚ ਦੇ ਵਿੱਚ ਹੀ ਆਊਟ ਹੋ ਗਿਆ ਸੀ ਟਾਈਮ ਦੇ ਨਾਲ। ਤੇ ਆਇਆ ਜੀ ਜਸ਼ਨਾ ਕਹਿੰਦੇ ਗਿੱਦੜਬਾਹੇ ਦੀ ਧਰਤੀ ਦਾ, ਚੱਠੇ ਵਾਲੀ ਆ ਕੱਦੂ, ਹੈਪੀ ਸਾਹਨੇਵਾਲ, ਵੱਡੇ ਵੱਡੇ ਮੱਲ ਕਹਿੰਦੇ ਪੁੱਜੇ ਹੋਏ ਸੀ। ਕਾਕਾ ਸਾਡੀ ਜ਼ਿੰਦਗੀ ਦਾ ਮਾਣ ਰਾਤ ਮੋਟਰਸਾਈਕਲ ਜਿੱਤਿਆ ਸੀ ਤੇ ਪਹੁੰਚ ਚੁੱਕਿਆ ਸੀ ਇੱਥੇ ਵਰਧਮਾਨ ਤੋਂ ਸਿੱਧਾ ਤੇ ਟਰੈਕਟਰ ਦੇ ਉੱਤੇ ਸੀ ਅੱਖ। ਬਿੱਲਾ ਨਗਰ ਨਾਲ ਲੈਮਨ ਰੂਪਾ ਹੇੜੀ ਭਰਾ ਸਾਡੇ ਸਾਰੇ ਵੀਰ ਅੱਜ ਪੁੱਜੇ ਹੋਏ ਸੀ ਉੱਗੀ ਦੇ ਵੱਡੇ ਖੇਡ ਮੇਲੇ ਦੇ ਉੱਤੇ। ਪੱਪੂ ਪਟਾਕਾ ਜੀ ਸਰਸੇ ਤੋਂ ਚੱਲ ਕੇ ਲੰਮੀ ਦੂਰੀ ਤੈਅ ਕਰਕੇ ਆਏ ਹੋਏ ਸੀ। ਚੰਡੀਗੜ੍ਹ ਦਾ ਰਾਣਾ ਇਹ ਆ ਖੁੰਡ ਪੁਰਾਣਾ, ਅੱਜ ਕੱਲ੍ਹ ਦੁਬਾਰੇ ਫੇਰ ਫਿੱਟ ਹੋਇਆ ਹੋਇਆ, ਵੱਡੀ ਮਿਹਨਤ ਆ ਭਰਾ ਸਾਡੇ ਦੀ, ਉਹ ਵੀ ਪੁੱਜਿਆ ਹੋਇਆ ਸੀ। ਇਸ ਤੋਂ ਬਾਅਦ ਮਿਲਿਆ ਜੀ ਬਿਜਲੀ ਬਠਿੰਡਾ, ਭਰਾ ਨੇ ਐਨ ਕ੍ਰਿਕਟ ਦੇ ਨਵੇਂ ਨਵੇਂ ਸ਼ਾਟ ਦੱਸੇ ਤੇ ਗੱਲਾਂ ਲੱਗੀਆਂ ਕਹਿੰਦੇ ਟਿਕਾਣੇ। ਤੇ ਮਿਲਿਆ ਮਨੀ ਚੜਿੱਕ ਲੈਦਰ ਤੇ ਕਾਸਕੋ ਦਾ ਬਹੁਤ ਚੰਗਾ ਪਲੇਅਰ ਰੋਹਿਤ ਚੰਡੀਗੜ੍ਹ, ਛੇ ਫੁੱਟ ਜਿੱਤ ਕੇ ਕਹਿੰਦਾ ਵੀ ਅੱਜ ਸੱਤਵੇਂ ਜਿੱਤਣ ਦੀ ਤਿਆਰੀ ਦੇ ਲਈ ਆਇਆ ਹੋਇਆ। ਨਾਲ ਕਹਿੰਦੇ ਬਿੱਲੇ ਬਘੇਲੇ ਵਾਲੇ ਪ੍ਰਦੀਪ ਹੋਣੀ ਆਪਣੇ ਭਰਾ ਗੱਲਾਂ ਬਾਤਾਂ ਕਰਦੇ ਹੋਏ। ਤੇ ਆਪਣਾ ਵੱਡਾ ਵੀਰ ਮਿਲਿਆ ਜੀ ਆਪਾਂ ਨੂੰ ਗੁਰੀ ਕਹਿੰਦੇ ਚੜਿੱਕ ਵਾਲਾ ਭਰਾ ਇਹ ਵੀ ਆਪਣਾ। ਤੇ ਆਹ ਭਰਾ ਆਪਣਾ ਭਾਰਗੋ ਨਗਰ ਵਾਲਾ ਬਾਈ ਪੂਰਾ ਹੈਂਡੀਕੈਪ ਆ ਭਰਾ, ਹਰੇਕ ਮੇਲੇ ਦੇ ਉੱਤੇ ਮਿਲਦਾ ਯਾਰ। ਇਹਨੂੰ ਕਹਿੰਦੇ ਆ ਖੇਡਣ ਦਾ ਜਨੂੰਨ ਚਾਹੀਦਾ ਬੰਦੇ ਦੇ ਵਿੱਚ। ਤੇ ਤਾਇਆ ਜੀ ਸਾਡੇ ਪੁੱਜੇ ਹੋਏ ਸੀ। ਸੰਧੂ ਸਰਜੀਤ ਦੀ ਸਮੁੱਚੀ ਟੀਮ ਦਾ ਕਹਿੰਦੇ ਧੰਨਵਾਦ, ਜਿਹੜੇ ਭਰਾਵਾਂ ਨੇ ਅੱਜ ਦਾ ਮੇਲਾ ਜਿਹੜਾ ਕੀਤਾ ਲਾਈਵ, ਸਾਰੇ ਵੀਰਾਂ ਦਾ ਕਹਿੰਦੇ ਬਹੁਤ ਬਹੁਤ ਸੀ ਧੰਨਵਾਦ। ਤੇ ਸੈਮੀਫਾਈਨਲ ਮੈਚ ਦਸ ਬਾਲਾਂ ਬਵੰਜਾ ਰਹਿੰਦੇ ਸੀ, ਬਿਜਲੀ ਬਠਿੰਡੇ ਨੇ ਨੌ ਬਾਲਾਂ ਨੌ ਛੱਕੇ ਲਗਾਤਾਰ ਮਾਰ ਕੇ ਆਪਣੀ ਟੀਮ ਨੂੰ ਜਿਹੜਾ ਫਾਈਨਲ ਦੇ ਵਿੱਚ ਪਹੁੰਚਾ ਦਿੱਤਾ। ਬਹੁਤ ਤਕੜੀ ਪਾਰੀ ਖੇਡੀ ਜੀ, ਸਿਰਾ ਕਰਵਾ ਦਿੱਤਾ ਬਠਿੰਡੇ ਵਾਲੇ ਬਿਜਲੀ ਨੇ ਆਹ ਮੇਲੇ ਦੇ ਉੱਤੇ। ਉਸ ਤੋਂ ਬਾਅਦ ਮਿਲੇ ਸਾਡੇ ਚਾਚਾ ਜੀ ਸ਼ਿਵਪੁਰੀ ਵਾਲੇ, ਫਾਈਨਲ ਖੇਡ ਕੇ ਗਏ ਬਿਜਲੀ ਦੇ ਨਾਲ ਆਹ ਮੇਲੇ ਦੇ ਉੱਤੇ। ਬਹੁਤ ਗੁੱਡ ਨੇਚਰ ਆ ਸਾਡੇ ਚਾਚਾ ਜੀ ਸ਼ਿਵਪੁਰੀ ਵਾਲੇ, ਇਹਨਾਂ ਨੇ ਵੀ ਫੋਰਡ ਜਿੱਤਿਆ ਹੋਇਆ। ਪਹਿਲੀਆਂ ਦੇ ਵਿੱਚ ਗੱਲਾਂ ਲੱਗੀਆਂ ਟਿਕਾਣੇ ਤੇ ਹੋ ਗਿਆ ਜੀ ਫਾਈਨਲ। ਫਾਈਨਲੀ ਜ਼ਿੰਦਗੀ ਦਾ ਪਹਿਲਾ ਫੋਰ ਟਰੈਕਟਰ ਆਪਣਾ ਭਰਾ ਹਰਮਨ ਧੂਰੀ ਚੜ੍ਹਾਈ ਪੂਰੀ ਜਿਹੜਾ ਕਿ ਜਿੱਤ ਚੁੱਕਿਆ ਸੀ। ਬਹੁਤ ਖੁਸ਼ੀ ਦਾ ਮਾਹੌਲ ਸੀ ਕਿਉਂਕਿ ਖੇਡਿਆ ਸੀ ਕਮੇਟੀ ਦੀ ਟੀਮ ਨੇ ਫਸਟ ਪ੍ਰਾਈਜ਼ ਵੀ ਜਿੱਤਿਆ ਤੇ ਹਰਮਨ ਧੂਰੀ ਨੇ ਜਿੱਤਿਆ ਟਰੈਕਟਰ। ਤੇ ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਅਗਲੇ ਕਿਸੇ ਬਲੌਗ ਦੇ ਵਿੱਚ ਅਗਲੇ ਖੇਡ ਮੇਲੇ ਦੇ ਉੱਤੇ।